ਸੰਗਤ ਜੀ, ਕਈ ਭੈਣ ਭਰਾ ਕਹਿੰਦੇ ਆ ਵੀ ਸਾਡੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਪੈਂਦੀਆਂ ਨੇ, ਸਾਡੇ ਕੰਮਾਂ ਦੇ ਵਿੱਚ ਅੜਚਣਾਂ ਪੈਂਦੀਆਂ ਨੇ, ਜਾਂ ਫਿਰ ਆਪਣੇ ਪਰਿਵਾਰ ਦੇ ਨਾਲ ਸੰਬੰਧਿਤ, ਕਾਰੋਬਾਰ ਦੇ ਨਾਲ ਸੰਬੰਧਿਤ ਜਾਂ ਆਪਣੇ ਸਰੀਰ ਦੇ ਨਾਲ ਸੰਬੰਧਿਤ ਕਈ ਮੁਸ਼ਕਲਾਂ ਪਰੇਸ਼ਾਨੀਆਂ ਬਾਰੇ ਦੱਸਦੇ ਆ। ਕਹਿੰਦੇ ਵੀ ਅਸੀਂ ਇਹਨਾਂ ਪਰੇਸ਼ਾਨੀਆਂ ਤੋਂ ਪਰੇਸ਼ਾਨ ਹੋ ਚੁੱਕੇ ਆ, ਸਾਨੂੰ ਇਹਨਾਂ ਦੇ ਵਿੱਚੋਂ ਬਾਹਰ ਆਉਣ ਦਾ ਕੋਈ ਰਾਹ ਨਹੀਂ ਮਿਲ ਰਿਹਾ। ਇੱਕ ਤੋਂ ਬਾਅਦ ਇੱਕ ਮੁਸ਼ਕਲ ਪਰੇਸ਼ਾਨੀ ਸਾਨੂੰ ਆਣ ਘੇਰਾ ਪਾਉਂਦੀ ਆ, ਅਸੀਂ ਤਾਂ ਆਪਣੀ ਜ਼ਿੰਦਗੀ ਤੋਂ ਹੀ ਅੱਕ ਗਏ ਆ, ਥੱਕ ਗਏ ਆ। ਭਾਵ ਕਿ ਉਹ ਬਿਲਕੁਲ ਨਿਰਾਸ਼ ਹੋ ਚੁੱਕੇ ਆ ਅਤੇ ਨਿਰਾਸ਼ ਹੋਏ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਕਿ ਰੱਬ ਸਾਡੀ ਕਿਸਮਤ ਦੇ ਵਿੱਚ ਸੁੱਖ ਲਿਖਣੇ ਤਾਂ ਲੱਗਦਾ ਭੁੱਲ ਹੀ ਗਿਆ, ਰੱਬ ਨੇ ਸਾਡੀ ਕਿਸਮਤ ਦੇ ਵਿੱਚ ਤਾਂ ਬਸ ਦੁੱਖ ਹੀ ਦੁੱਖ ਲਿਖ ਦਿੱਤੇ। ਜਾਂ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਆ ਕਿ ਸਾਡੀ ਤਾਂ ਕਿਸਮਤ ਹੀ ਮਾੜੀ ਆ, ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ। ਤਾਂ ਸੰਗਤ ਜੀ, ਜੇਕਰ ਕੋਈ ਇੱਦਾਂ ਦੀਆਂ ਗੱਲਾਂ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸ ਕਰੇ ਜਾਂ ਕਿਸੇ ਵੀ ਭਜਨ ਬੰਦਗੀ ਵਾਲੀ ਰੂਹ ਕੋਲ ਕੋਈ ਮਨੁੱਖ ਇੱਦਾਂ ਦੀਆਂ ਗੱਲਾਂ ਕਰੇ, ਉਹਨਾਂ ਤੋਂ ਸਲਾਹ ਮੰਗੇ ਕਿ ਮੈਂ ਆਪਣੀ ਜ਼ਿੰਦਗੀ ਦੀਆਂ ਇਹਨਾਂ ਪਰੇਸ਼ਾਨੀਆਂ ਮੁਸ਼ਕਲਾਂ ਚੋਂ ਬਾਹਰ ਆਉਣ ਦੇ ਲਈ ਕੀ ਕਰਾਂ, ਤਾਂ ਅੱਗੋਂ ਇਹੋ ਸਲਾਹ ਮਿਲੇਗੀ ਕਿ ਤੁਸੀਂ ਇਹ ਕਿ ਤੁਸੀਂ ਇਹ ਚਾਰ ਕੰਮ ਕਰਨੇ ਸ਼ੁਰੂ ਕਰ ਦਿਓ। ਇਹ ਚਾਰ ਕੰਮ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਣਗੇ, ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਆਉਣ ਦੇ ਤੁਹਾਨੂੰ ਹੱਲ ਮਿਲ ਜਾਣਗੇ। ਇਹ ਚਾਰ ਕੰਮ ਕਿਹੜੇ ਆ, ਕਿੰਜ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ, ਤੇ ਜੋ ਜਾਣਕਾਰੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਇਹਨੂੰ ਸੁਣ ਕੇ ਛੱਡਣਾ ਨਹੀਂ ਆ। ਇੱਕ ਵਾਰ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਜ਼ਰੂਰ ਦੇਖੋ। ਭਾਵ ਕਿ ਤੁਸੀਂ ਇੱਕ ਵਾਰ ਸਿਰਫ ਅਜਮਾਉਣ ਦੇ ਕਰਕੇ ਹੀ ਇਹ ਕੰਮ ਕਰਨੇ ਸ਼ੁਰੂ ਕਰ ਦਿਓ। ਯਕੀਨ ਕਰਕੇ ਜਾਣਿਓ ਜੇ, ਜਿਸ ਦਿਨ ਤੋਂ ਵੀ ਤੁਸੀਂ ਇਹ ਚਾਰ ਕੰਮ ਕਰਨੇ ਸ਼ੁਰੂ ਕਰ ਦਿੱਤੇ, ਵਾਹਿਗੁਰੂ ਜੀ ਦੀ ਬਹੁਤ ਛੇਤੀ ਕਿਰਪਾ ਹੋਵੇਗੀ, ਬਹੁਤ ਜ਼ਿਆਦਾ ਕਿਰਪਾ ਹੋਵੇਗੀ। ਪਰ ਇਹ ਕੰਮ ਕਰਨੇ ਗੁਪਤ ਤਰੀਕੇ ਦੇ ਨਾਲ ਆ। ਇਹ ਨਹੀਂ ਆ ਵੀ ਇਹ ਕੰਮ ਕਰਕੇ ਲੋਕ ਵਿਖਾਵਾ ਕਰੋ ਜਾਂ ਇਹਨਾਂ ਦੀ ਚਰਚਾ ਥਾਂ ਥਾਂ ਤੇ ਕਰਨ ਬੈਠ ਜਾਓ। ਨਾ, ਜਿੰਨਾ ਹੀ ਇਹ ਚਾਰ ਕੰਮ ਗੁਪਤ ਤਰੀਕੇ ਦੇ ਨਾਲ ਕਰੋਗੇ ਉਨਾ ਹੀ ਛੇਤੀ ਤੁਹਾਡਾ ਫਾਇਦਾ ਹੋਵੇਗਾ। ਇਹਦੇ ਪਿੱਛੇ ਕੀ ਰਾਜ ਆ, ਇਹ ਆਪਾਂ ਵੀਡੀਓ ਦੇ ਲਾਸਟ ਵਿੱਚ ਦੱਸਾਂਗੇ, ਪਰ ਸਭ ਤੋਂ ਪਹਿਲਾਂ ਉਹਨਾਂ ਚਾਰ ਕੰਮਾਂ ਬਾਰੇ ਗੱਲ ਕਰ ਲਈਏ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦਾ ਉੱਠਣਾ।
ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਉੱਠੋ ਅਤੇ ਉੱਠ ਕੇ ਭਜਨ ਬੰਦਗੀ ਕਰੋ, ਜਿੰਨਾ ਚਿਰ ਵੀ ਕਰ ਸਕਦੇ ਹੋ, ਜਿਸ ਵੀ ਨਾਮ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋਵੋ, ਜਿਸ ਵੀ ਨਾਮ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ ਨਾ, ਬਸ ਉਹਨੂੰ ਯਾਦ ਕਰਨ ਬੈਠ ਜਾਓ, ਨਾਮ ਜਪਣਾ ਸ਼ੁਰੂ ਕਰ ਦਿਓ। ਅਤੇ ਇਹਦੇ ਲਈ ਤੁਹਾਨੂੰ ਕੋਈ ਇਸ਼ਨਾਨ ਕਰਨ ਦੀ ਲੋੜ ਨਹੀਂ ਆ, ਕੋਈ ਹੱਥ ਪੈਰ ਮੂੰਹ ਧੋਣ ਦੀ ਲੋੜ ਨਹੀਂ ਆ। ਬਸ ਜਿਵੇਂ ਉੱਠੇ, ਉੱਠਦਿਆਂ ਸਾਰ ਨਾਲ ਦੀ ਨਾਲ ਆਪਣੇ ਬਿਸਤਰ ਤੇ ਬੈਠ ਜਾਓ। ਜੇ ਬੈਠਿਆ ਨਹੀਂ ਜਾਂਦਾ ਤਾਂ ਲੰਮੇ ਪਏ ਪਏ ਹੀ ਨਾਮ ਜਪਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤੁਹਾਡੇ ਸਰੀਰ ਦੇ ਵਿੱਚ ਆਪਣੇ ਆਪ ਹੀ ਤਾਕਤ ਆ ਜਾਣੀ ਆ, ਆਪਣੇ ਆਪ ਹੀ ਤੁਹਾਨੂੰ ਉੱਦਮ ਮਿਲ ਜਾਣਾ ਹੈ, ਤੁਸੀਂ ਆਪਣੇ ਆਪ ਉੱਠ ਕੇ ਬੈਠ ਜਾਓਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਵੇਗੀ। ਇਹ ਭਾਵੇਂ ਤੁਸੀਂ ਕੱਲ੍ਹ ਸਵੇਰ ਤੋਂ ਹੀ ਅਜਮਾ ਕੇ ਦੇਖ ਲਿਓ। ਤਾਂ ਪਹਿਲਾ ਕੰਮ ਆ ਅੰਮ੍ਰਿਤ ਵੇਲੇ ਦਾ ਉੱਠਣਾ ਸ਼ੁਰੂ ਕਰੋ। ਦੂਸਰਾ, ਉੱਠਦਿਆਂ ਸਾਰ ਨਾਮ ਜਪੋ। ਜਿਹੜੇ ਭੈਣ ਭਰਾ ਸਿੱਖ ਧਰਮ ਦੇ ਵਿੱਚ ਆ, ਉਹ gurmanter, moolmantar ਜਾਪ ਕਰੋ, ਰੱਜ ਕੇ ਕਰੋ ਜਿੰਨਾ ਚਿਰ ਕਰ ਸਕਦੇ ਹੋ। ਤੇ ਘੱਟੋ ਘੱਟ ਸਮਾਂ ਹੈ ਅੱਧਾ ਘੰਟਾ। ਅੱਧਾ ਘੰਟਾ ਤੁਸੀਂ ਜ਼ਰੂਰ ਬੈਠੋ, ਮਨ ਜੁੜੇ ਚਾਹੇ ਨਾ ਜੁੜੇ, ਇਹ ਮਾਇਨੇ ਨਹੀਂ ਰੱਖਦਾ। ਬਸ ਤੁਸੀਂ ਸਵੇਰ ਦਾ ਪਹਿਲਾ ਅੱਧਾ ਘੰਟਾ ਆਪਣੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਹੈ, ਆਪਣੀ ਰਸਨਾ ਦੇ ਨਾਲ ਉਹਨਾਂ ਦਾ ਨਾਮ ਉਚਾਰਨ ਕਰਨਾ ਹੈ। ਜਿਵੇਂ ਸਿੱਖ ਧਰਮ ਦੇ ਵਿੱਚ gurmanter ਆ ਤਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਇੰਨਾ ਕੁ ਉੱਚੀ ਬੋਲਣਾ ਹੈ ਕਿ ਜਿੰਨਾ ਤੁਸੀਂ ਖੁਦ ਸੁਣ ਸਕੋ, ਬਹੁਤ ਜ਼ਿਆਦਾ ਉੱਚੀ ਨਹੀਂ, ਬਸ ਹਲਕੀ ਜਿਹੀ ਆਵਾਜ਼ ਜਿਹੜੀ ਤੁਹਾਡੇ ਕੰਨਾਂ ਨੂੰ ਸੁਣੇ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਮਨ ਦੇ ਵਿੱਚ ਜਾਪ ਕਰਦੇ ਹਾਂ ਤਾਂ ਕਈ ਵਾਰ ਨੀਂਦ ਦੀ ਝੋਕ ਲੱਗ ਜਾਂਦੀ ਆ, ਪਰ ਜਦੋਂ ਅਸੀਂ ਥੋੜ੍ਹਾ ਜਿਹਾ ਉੱਚੀ ਬੋਲ ਕੇ ਜਾਪ ਕਰਦੇ ਹਾਂ, ਸਾਡੇ ਕੰਨਾਂ ਨੂੰ ਸੁਣ ਰਿਹਾ ਹੁੰਦਾ, ਤਾਂ ਅਸੀਂ ਆਲਸ ਸੁਸਤੀ ਤੋਂ ਬਚੇ ਰਹਿੰਦੇ ਹਾਂ, ਨੀਂਦ ਤੋਂ ਬਚੇ ਰਹਿੰਦੇ ਹਾਂ। ਸੋ ਇਹ ਅਭਿਆਸ ਹਰ ਰੋਜ਼ ਕਰੋ। ਅਤੇ ਉਸ ਤੋਂ ਬਾਅਦ ਤੀਸਰਾ ਕੰਮ ਕੀ ਕਰਨਾ ਹੈ? ਉਹ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਰੱਜ ਕੇ ਸ਼ੁਕਰਾਨਾ ਕਰੋ। ਜੋ ਵੀ ਮਾਲਕ ਨੇ ਦਿੱਤਾ ਹੈ ਨਾ, ਇਕੱਲੀ ਇਕੱਲੀ ਚੀਜ਼ ਨੂੰ ਚੇਤੇ ਕਰੋ ਅਤੇ ਸਭ ਚੀਜ਼ਾਂ ਦੇ ਲਈ ਮਾਲਕ ਨੂੰ ਧੰਨਵਾਦ ਭੇਜੋ। ਸੰਗਤ ਜੀ, ਇਹ ਬਹੁਤ ਵਧੀਆ ਤਰੀਕਾ ਹੈ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਹਾਸਲ ਕਰਨ ਦਾ। ਬਾਕੀ ਦਿਨ ਦੇ ਵਿੱਚ ਵੀ ਜਦੋਂ ਤੁਹਾਨੂੰ ਸਮਾਂ ਮਿਲਦਾ ਹੈ ਨਾ, ਬਸ ਹੋਰ ਕੁਝ ਨਹੀਂ ਕਰ ਸਕਦੇ ਤਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਹੀ ਕਰ ਦਿਆ ਕਰੋ। ਰੋਟੀ ਖਾਣ ਵੇਲੇ ਸ਼ੁਕਰਾਨਾ ਕਰੋ, ਪਾਣੀ ਪੀਣ ਵੇਲੇ ਸ਼ੁਕਰਾਨਾ ਕਰੋ, ਜਦੋਂ ਕੰਮ ਤੇ ਜਾਂਦੇ ਹੋ, ਆਪਣੇ ਕੰਮ ਦੀ ਸ਼ੁਰੂਆਤ ਕਰਦੇ ਹੋ, ਉਦੋਂ ਮਾਲਕ ਦਾ ਸ਼ੁਕਰਾਨਾ ਕਰੋ। ਘਰ ਦੇ ਵਿੱਚ ਵੀ ਇਸ਼ਨਾਨ ਕੀਤਾ ਤਾਂ ਸ਼ੁਕਰਾਨਾ ਕਰੋ ਕਿ ਮਾਲਕਾ ਇੰਨੇ ਜੋਗਾ ਤਾਂ ਬਣਾਇਆ ਕਿ ਮੈਂ ਆਪਣੇ ਕੰਮ ਆਪਣੇ ਹੱਥੀਂ ਆਪ ਕਰ ਰਿਹਾ ਹਾਂ। ਮਤਲਬ ਮਾਲਕ ਨੇ ਬਹੁਤ ਕੁਝ ਦਿੱਤਾ ਏ, ਉਹਦੀਆਂ ਦਿੱਤੀਆਂ ਦਾਤਾਂ ਦੀ ਆਪਾਂ ਗਿਣਤੀ ਮਿੰਤੀ ਨਹੀਂ ਕਰ ਸਕਦੇ। ਸਿਰਫ ਉਹਨੂੰ ਸ਼ੁਕਰੀਆ, ਉਹਨੂੰ ਧੰਨਵਾਦ ਕਹਿ ਸਕਦੇ ਹਾਂ। ਤੇ ਯਕੀਨ ਕਰਕੇ ਜਣਿਓ, ਜਿੰਨਾ ਹੀ ਤੁਹਾਡੇ ਮੁਖ ਚੋਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਾਤਾਂ ਦੇ ਲਈ ਧੰਨਵਾਦ ਨਿਕਲੇਗਾ, ਓਨਾ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਬਰਕਤਾਂ ਆਉਣਗੀਆਂ, ਹਰ ਕੰਮ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਂਦਾ ਏ। ਸਾਨੂੰ ਇਹ ਗੁਪਤ ਭੇਦ ਬਾਰੇ ਹੀ ਨਹੀਂ ਪਤਾ। ਅਸੀਂ ਕਰਦੇ ਹਾਂ ਰੱਬ ਦੇ ਨਾਲ ਗਿਲੇ ਸ਼ਿਕਵੇ, ਸ਼ਿਕਾਇਤਾਂ। ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਹੋ ਰਿਹਾ ਏ ਨਾ, ਉਹ ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਏ। ਅਸੀਂ ਇਹ ਨਿੱਕੀ ਜਿਹੀ ਗੱਲ ਨਹੀਂ ਸਮਝਦੇ। ਅਸੀਂ ਕੀ ਕਰਦੇ ਹਾਂ, ਜਦੋਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਉਂਦਾ ਏ, ਖੁਸ਼ੀਆਂ ਆਉਂਦੀਆਂ, ਉਦੋਂ ਤਾਂ ਅਸੀਂ ਕਹਿੰਦੇ ਹਾਂ ਵੀ ਇਹ ਸਭ ਕੁਝ ਮੈਨੂੰ ਮੇਰੀ ਮਿਹਨਤ ਦਾ ਮਿਲਿਆ, ਮੈਂ ਖੁਦ ਕਮਾਇਆ ਏ। ਪਰ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਉਂਦੀਆਂ, ਉਦੋਂ ਅਸੀਂ ਸਾਰੀ ਗੱਲ ਵਾਹਿਗੁਰੂ ਜੀ ਤੇ ਸੁੱਟ ਦਿੰਦੇ ਹਾਂ ਕਿ ਇਹ ਦੁੱਖ ਤਾਂ ਰੱਬ ਨੇ ਮੇਰੀ ਕਿਸਮਤ ਦੇ ਵਿੱਚ ਲਿਖ ਦਿੱਤੇ, ਇਸੇ ਕਰਕੇ ਆਪਾਂ ਔਖੇ ਦੇ ਔਖੇ ਰਹਿੰਦੇ ਹਾਂ। ਤੇ ਜੇ ਸੌਖੇ ਹੋਣਾ ਏ ਤਾਂ ਜ਼ਿੰਦਗੀ ਦੇ ਵਿੱਚ ਜਿੱਦਾਂ ਦੇ ਵੀ ਹਾਲਾਤ ਚੱਲ ਰਹੇ ਆ, ਬਸ ਮਾਲਕ ਦਾ ਸ਼ੁਕਰਾਨਾ ਕਰਦੇ ਜਾਓ। ਜੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆ ਨਾ, ਉਹਦੇ ਪਿੱਛੇ ਵੀ ਸਾਡੀ ਕੋਈ ਭਲਾਈ ਹੋਵੇਗੀ, ਇਹ ਮੰਨ ਕੇ ਚੱਲੋ। ਆਪਣੇ ਮਨ ਦੇ ਵਿੱਚ ਕਦੇ ਵੀ ਨੈਗੇਟਿਵ ਵਿਚਾਰ ਨਾ ਆਉਣ ਦਿਓ, ਪੋਜ਼ੀਟਿਵ ਰਹੋ, ਪੋਜ਼ੀਟਿਵ ਵਿਚਾਰ ਚੱਲਣ ਦਿਓ ਅੰਦਰ, ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੋਵੇਗੀ, ਐਸੀ ਕਿਰਪਾ ਹੋਵੇਗੀ ਕਿ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਂਦੀ। ਤੇ ਇਹ ਚਾਰੇ ਕੰਮ ਗੁਪਤ ਤਰੀਕੇ ਦੇ ਨਾਲ ਕਰਨ ਨੂੰ ਕਿਉਂ ਕਿਹਾ ਗਿਆ ਹੈ? ਕਿਉਂਕਿ ਸੰਗਤ ਜੀ, ਜਿੰਨਾ ਹੀ ਆਪਾਂ ਭਜਨ ਬੰਦਗੀ, ਪਰਮ ਪਿਤਾ ਪਰਮਾਤਮਾ ਦਾ ਨਾਮ ਗੁਪਤ ਤਰੀਕੇ ਦੇ ਨਾਲ ਜਪਦੇ ਹਾਂ, ਓਨਾ ਹੀ ਉਹ ਜ਼ਿਆਦਾ ਫਲਦਾਇਕ ਹੁੰਦਾ ਹੈ। ਪਰ ਜਦੋਂ ਅਸੀਂ ਆਪਣੀ ਕੀਤੀ ਹੋਈ ਭਗਤੀ, ਜਪੇ ਹੋਏ ਨਾਮ, ਕੀਤੇ ਹੋਏ ਨੇਕ ਕੰਮਾਂ ਦਾ ਚਰਚਾ ਥਾਂ ਥਾਂ ਤੇ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡੇ ਅੰਦਰ ਹਉਮੈ ਹੰਕਾਰ ਆ ਜਾਂਦੀ ਆ, ਤੇ ਜਿੱਥੇ ਹਉਮੈ ਹੰਕਾਰ ਆ ਜਾਵੇ ਉੱਥੇ ਸਭ ਕੁਝ ਵਿਅਰਥ ਹੋ ਜਾਂਦਾ ਏ। ਸੋ ਹਉਮੈ ਹੰਕਾਰ ਤੋਂ ਬਚਣ ਦੇ ਲਈ ਆਪਣੇ ਨੇਕ ਕੰਮ, ਆਪਣੀ ਭਜਨ ਬੰਦਗੀ ਛੁਪਾ ਕੇ ਰੱਖੋ। ਬਾਕੀ ਕਿਸੇ ਨੂੰ ਦੱਸਿਆ ਕੁਝ ਘਟਦਾ ਨਹੀਂ ਆ। ਹਾਂ, ਜੇ ਹਉਮੈ ਹੰਕਾਰ ਤੋਂ ਬਚੇ ਰਹਿ ਸਕਦੇ ਹੋ ਤਾਂ ਫਿਰ ਦੱਸ ਸਕਦੇ ਹੋ। ਪਰ ਸੰਗਤ ਜੀ, ਇਹ ਹਉਮੈ ਹੰਕਾਰ ਇੰਨੇ ਸੂਖਮ ਆ ਕਿ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਕਦੋਂ ਸਾਡੇ ਅੰਦਰ ਆ ਗਏ। ਸੋ ਇਸ ਕਰਕੇ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ, ਇਹ ਗੁਪਤ ਤਰੀਕੇ ਦੇ ਨਾਲ ਕਰੋ ਅਤੇ ਆਪਣੇ ਮਨ ਦੇ ਵਿੱਚ ਹਰ ਵੇਲੇ ਪੋਜ਼ੀਟਿਵ ਵਿਚਾਰ ਚੱਲਣ ਦਿਓ। ਕਿਸੇ ਵੀ ਚੀਜ਼ ਨੂੰ ਲੈ ਕੇ ਨੈਗੇਟਿਵ ਨਹੀਂ ਸੋਚਣਾ, ਭਾਵੇਂ ਚੰਗਾ ਹੋ ਰਿਹਾ ਏ ਭਾਵੇਂ ਮਾੜਾ ਹੋ ਰਿਹਾ ਏ। ਬਸ ਤੁਸੀਂ ਇਹੋ ਸੋਚ ਰੱਖਣੀ ਆ ਕਿ ਜੋ ਵੀ ਮੇਰੇ ਜੀਵਨ ਦੇ ਵਿੱਚ ਘਟਨਾਵਾਂ ਹੋ ਰਹੀਆਂ ਨੇ ਨਾ, ਬਸ ਮੇਰੇ ਚੰਗੇ ਦੇ ਲਈ ਹੋ ਰਹੀਆਂ ਨੇ, ਮੇਰੇ ਵਾਹਿਗੁਰੂ ਜੀ ਮੇਰੇ ਨਾਲ ਨੇ, ਉਹ ਮੇਰੀ ਰੱਖਿਆ ਕਰ ਰਹੇ ਨੇ। ਬਸ ਇਹ ਦੋ ਗੱਲਾਂ ਹੀ ਆਪਾਂ ਆਪਣੇ ਦਿਮਾਗ ਦੇ ਵਿੱਚ ਰੱਖ ਲਈਏ ਕਿ ਮੇਰੇ ਪਰਮ ਪਿਤਾ ਪਰਮਾਤਮਾ ਜੀ ਹਰ ਵੇਲੇ ਮੇਰੇ ਨਾਲ ਆ, ਉਹ ਮੇਰੀ ਰੱਖਿਆ ਕਰ ਰਹੇ ਨੇ, ਤਾਂ ਬਸ ਕੋਈ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਤੁਹਾਡੀ ਸਫਲਤਾ, ਤੁਹਾਡੀ ਤਰੱਕੀ ਨੂੰ ਕੋਈ ਰੋਕਿਆਂ ਵੀ ਰੋਕ ਨਹੀਂ ਪਾਵੇਗਾ।
ਸੰਗਤ ਜੀ, ਕਈ ਵਿਦਵਾਨ ਪੁਰਖ ਲਿਖਦੇ ਆ ਵੀ ਅੰਮ੍ਰਿਤ ਵੇਲੇ ਰੱਬ ਦੇ ਘਰ ਦੇ ਦਰਵਾਜ਼ੇ ਖੁੱਲ੍ਹਦੇ ਆ। ਉਸ ਵਕਤ ਰੱਬ ਸਾਡੇ ਬਹੁਤ ਨੇੜੇ ਹੁੰਦਾ ਏ, ਸਾਡੀ ਬਹੁਤ ਛੇਤੀ ਸੁਣੀ ਜਾਂਦੀ ਆ। ਇਸ ਕਰਕੇ ਜਿੰਨਾ ਹੋ ਸਕੇ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਨਾਮ ਜਪੋ, ਫਿਰ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ, ਫਿਰ ਜੋ ਵੀ ਤੁਸੀਂ ਅਰਦਾਸ ਬੇਨਤੀ ਕਰਨੀ ਚਾਹੁੰਦੇ ਹੋ, ਜੋ ਵੀ ਤੁਹਾਡੀ ਮੰਗ ਆ, ਜੋ ਵੀ ਤੁਹਾਡੀ ਅਰਦਾਸ ਆ, ਫਿਰ ਵਾਹਿਗੁਰੂ ਜੀ ਦੇ ਅੱਗੇ ਕਰੋ। ਫਿਰ ਦੇਖਿਓ ਵਾਹਿਗੁਰੂ ਜੀ ਕਿੰਨੀ ਛੇਤੀ ਕਿਰਪਾ ਕਰਦੇ। ਬਾਕੀ ਵੀ ਜਿਸ ਦਿਨ ਤੋਂ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਨੇ ਆ, ਅਸੀਂ ਤਨ ਅਤੇ ਮਨ ਦੋਵਾਂ ਪੱਖਾਂ ਤੋਂ ਹੀ ਤੰਦਰੁਸਤ ਨਰੋਏ ਹੋਣੇ ਸ਼ੁਰੂ ਹੋ ਜਾਂਦੇ ਆ। ਤਨ ਤੰਦਰੁਸਤ ਰਹਿੰਦਾ ਏ, ਮਨ ਖੁਸ਼-ਖੁਸ਼ ਰਹਿੰਦਾ, ਸ਼ਾਂਤ ਰਹਿੰਦਾ ਅਤੇ ਸਾਰੀ ਖੇਡ ਸਾਡੇ ਮਨ ਦੀ ਆ। ਮਨ ਜਿੰਨਾ ਹੀ ਸ਼ਾਂਤ ਰਹੇਗਾ, ਖੁਸ਼ ਰਹੇਗਾ, ਉਨਾ ਹੀ ਸਾਡੀ ਤਰੱਕੀ ਦੇ ਰਾਹ ਖੁੱਲ੍ਹਦੇ ਆ।